ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਆਸਾੜੁ ਤਪੰਦਾ ਤਿਸੁ ਲਗੇ, ਹਰਿ ਨਾਉ ਨ ਜਿੰਨਾ ਪਾਸਿ। ਜਗ ਜੀਵਨ ਪੁਰਖ ਤਿਆਗ ਕੇ, ਮਾਨਸ ਸੰਦੀ ਆਸ। ਦੂਏ ਭਾਏ ਵਗੁਚੀਐ, ਗਲ ਪਈ ਸੁ ਜਮ ਕੀ ਫਾਸ। ਜੇਹਾ ਬੀਜੇ ਸੋ ਲੁਣੇ, ਮੱਥੇ ਜੋ ਲਿਖਿਆਸ। ਰੈਣ ਵਿਹਾਣੀ ਪਛੋਤਾਣੀ, ਉਠ ਚਲੀ ਗਈ ਨ ਰਾਸ। ਜਿਨ ਕੋ ਸਾਧੂ ਭੇਟੀਐ, ਸੋ ਦਰਗਹਿ ਹੋਏ ਖਲਾਸ। ਕਰ ਕਿਰਪਾ ਪ੍ਰਭ ਆਪਣੀ, ਤੇਰੇ ਦਰਸ਼ਨ ਹੋਏ ਪਿਆਸ। ਪ੍ਰਭ ਤੁਧ ਬਿਨ ਦੂਜਾ ਕੋ ਨਹੀਂ, ਨਾਨਕ ਕੀ ਅਰਦਾਸ। ਆਸਾੜੁ ਸੁਹੰਦਾ ਤਿਸ ਲਗੇ, ਜਿਨ ਮਨ ਹਰਿ ਚਰਨ ਨਿਵਾਸ। ਪ੍ਰਭ ਤੁਧ ਬਿਨ ਦੂਜਾ ਕੋ ਨਹੀਂ, ਨਾਨਕ ਕੀ ਅਰਦਾਸ। ਆਸਾੜੁ ਸੁਹੰਦਾ ਤਿਸ ਲਗੇ, ਜਿਨ ਮਨ ਹਰਿ ਚਰਨ ਨਿਵਾਸ। Waheguru ਜੀ ਕਾ ਖਾਲਸਾ, Waheguru ਜੀ ਕੀ।